ਜਲੰਧਰ ਦੇ ਸ਼ਹਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਟਾਈਮ ਅੱਠ ਵੱਜ ਕੇ ਤੇਰਾਂ ਮਿੰਟ ਹੋ ਚੁੱਕੇ ਨੇ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਸ ਟਾਈਮ ਦੂਰ ਦੂਰ ਤੱਕ ਕਿਹੜੀਆਂ ਗੱਡੀਆਂ ਨਜ਼ਰ ਨਹੀਂ ਆ ਰਹੀਆਂ। ਇੱਕੋ ਦਮ ਸੰਘਣੀ ਧੁੰਦ ਕਿਹੜੀ ਆ ਇੱਕੋ ਦਮ ਪੈ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀ ਹੈ। ਜਲੰਧਰ ਦੇ ਵਿੱਚ ਮਾਡਲ ਟਾਊਨ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਧੁੰਦ ਦੇ ਨ- ਜੋ ਹੈ ਠੰਡ ਦੇ ਨਜ਼ਾਰੇ ਤੁਸੀਂ ਦੇਖ ਰਹੇ ਹੋ ਤੇ ਧੁੰਦ ਕਿਹੜੀ ਸੰਘਣੀ, ਪਿਛਲੇ ਕਈ ਦਿਨਾਂ ਤੋਂ ਧੁੰਦ ਪਈ ਹੋਈ ਹੈ। ਉਹ ਧੁੰਦ ਤੁਸੀਂ ਦੇਖ ਰਹੇ ਹੋ। ਅੱਠ ਵਜੇ ਦੇ ਅੱਠ ਵਜੇ ਦੇ ਕਰੀਬ ਕਿਹੜਾ ਸਮੇਂ ਹੋ ਚੁੱਕਾ ਹੋਇਆ, ਜਿਸ ਦੀਆਂ ਤਸਵੀਰਾਂ ਤੇ ਤੁਸੀਂ ਦੇਖ ਰਹੇ ਹੋ। ਇੱਥੇ ਇਸ ਟਾਈਮ ਲੱਗ ਰਿਹਾ ਰਾਤ ਦੇ ਦੇਰ ਰਾਤ ਦੇ ਦੋ ਤੋਂ ਤਿੰਨ ਵੱਜ ਚੁੱਕੇ ਨੇ। ਸਮੇਂ ਅੱਠ ਵਜੇ ਨੇ, ਅੱਠ ਵਜੇ ਹੀ ਹੈ ਕਿਹੜੀ ਧੁੰਦ ਦੇ ਆ ਤਸਵੀਰਾਂ ਦੇਖ ਰਹੇ ਹੋ। ਸੰਘਣੀ ਧੁੰਦ ਜਿਹੜੀ ਪਿਛਲੇ ਕਈ ਦਿਨਾਂ ਤੋਂ ਧੁੰਦ ਪੈ ਰਹੀ ਹੈ, ਜਿਸ ਦੇ ਵਿੱਚ ਕਈ ਹਾਦਸੇ ਵੀ ਹੋ ਰਹੇ ਨੇ। ਹਾਦਸਿਆਂ ਤੋਂ ਬਚਣ ਲਈ ਜਿਹੜਾ ਆਰਾਮ ਨਾਲ ਗੱਡੀਆਂ ਚਲਾਈਆਂ ਜਾਣ, ਕਿਸੇ ਨੂੰ ਜ਼ਰੂਰੀ ਕੰਮ ਹੈ ਉਹੀ ਘਰੋਂ ਬਾਹਰ ਨਿਕਲ ਸਕੇ, ਉੱਦਾਂ ਕੋਈ ਘਰੋਂ ਬਾਹਰ ਨਾ ਨਿਕਲਣ। ਜੋ ਹੈ ਧੁੰਦ ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ jagbani ਟੀਵੀ ਤੇ ਲਗਾਤਾਰ ਦਿਖਾ ਰਹੇ ਹਾਂ ਧੁੰਦ ਦੀਆਂ ਤਸਵੀਰਾਂ, ਕਿੱਥੇ ਕਈ ਹਾਦਸੇ ਹੋਏ ਨੇ, ਕਈਆਂ ਦੀਆਂ ਜਾਨੀਆਂ ਨੁਕਸਾਨ ਵੀ ਕਿਹੜੇ ਹੋ ਚੁੱਕੇ ਨੇ, ਜਿਸ ਦੀਆਂ ਤੁਹਾਨੂੰ ਤਸਵੀਰਾਂ ਸ਼ਹਿਰ ਦੀਆਂ ਦਿਖਾ ਰਹੇ ਹਾਂ। ਸ਼ਹਿਰ ਦੇ ਵਿੱਚ ਇਹ ਹਾਲਾਤ ਹੋਣਗੇ ਤੇ ਬਾਹਰ ਨੈਸ਼ਨਲ ਹਾਈਵੇ ਤੇ ਕੀ ਹਾਲਾਤ ਹੋਣਗੇ, ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਧੁੰਦ ਦੀਆਂ। ਸਮੇਂ ਸਾਢੇ ਅੱਠ ਵਜੇ ਦੇ ਕਰੀਬ ਸਮੇਂ ਹੋ ਚੁੱਕਾ ਹੈ। ਐਦਾਂ ਲੱਗ ਰਿਹਾ ਰਾਤ ਦੇ ਦੇਰ ਰਾਤ ਬਾਰਾਂ ਤੋਂ ਦੋ ਵੱਜ ਚੁੱਕੇ ਨੇ, ਕਿਹੜੇ ਧੁੰਦ ਦਾ ਟਾਈਮ ਹੈ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। Jagbani ਟੀਵੀ ਵੱਲੋਂ ਤੁਹਾਨੂੰ ਇਹੀ ਅਪੀਲ ਕੀਤੀ ਜਾਂਦੀ ਹੈ, ਕਿਸੇ ਨੂੰ ਜ਼ਰੂਰੀ ਕੰਮ ਹੈ ਉਹੀ ਘਰੋਂ ਬਾਹਰ ਨਿਕਲੇ, ਉੱਦਾਂ ਨਾ ਨਿਕਲਣ। ਕਈ ਹਾਦਸੇ ਕਿਹੜੇ ਐਕਸੀਡੈਂਟ ਧੁੰਦ ਦੇ ਕਾਰਨ ਹਾਦਸੇ ਹੋ ਰਹੇ ਨੇ। ਤੁਹਾਨੂੰ ਅਸੀਂ ਦੱਸ ਦਈਏ ਜੋ ਇਸ ਟਾਈਮ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਤ- ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਸ਼ਹਿਰ ਦੀਆਂ, ਕਿੱਥੇ ਸੰਘਣੀ ਧੁੰਦ ਪੈ ਚੁੱਕੀ ਹੈ। ਪਿਛਲੇ ਕਈ ਦਿਨਾਂ ਤੋਂ ਧੁੰਦ ਪੈ ਰਹੀ ਸੀ ਤੇ ਹੁਣ ਤੁਹਾਨੂੰ ਐਦਾਂ ਲੱਗ ਰਿਹਾ ਹੋਏਗਾ ਦੇਰ ਰਾਤ ਦੇ ਅੱਠ ਤੋਂ ਅਹ ਦੇਰ ਰਾਤ ਬਾਰਾਂ ਤੋਂ ਇੱਕ ਵੱਜ ਚੁੱਕਾ ਹੋਏਗਾ। ਇਹ ਤੁਹਾਨੂੰ ਦੱਸ ਦਈਏ ਸਮੇਂ ਕਿਹੜਾ ਅੱਠ ਵੱਜ ਗਏ ਕਿਹੜੇ ਕੁਝ ਮਿੰਟ ਹੋਏ ਨੇ, ਉੱਥੇ ਹੀ ਧੁੰਦ ਪੈ ਗਈ ਹੈ। ਇਹ ਸ਼ਹਿਰ ਦਾ ਇਹ ਹਾਲਾਤ ਹੋਣਗੇ ਤੇ ਬਾਹਰ ਨੈਸ਼ਨਲ ਹਾਈਵੇ ਤੇ ਜੋ ਹਾਲਾਤ ਤੁਹਾਨੂੰ ਦਿਖਾ ਰਿਹਾ, ਜੋ ਸ਼ਹਿਰ ਦੇ ਵਿੱਚ ਇਤਨੇ ਇੰਨੀ ਸੰਘਣੀ ਧੁੰਦ ਹੋਏਗੀ ਤੇ ਬਾਹਰ ਨੈਸ਼ਨਲ ਹਾਈਵੇ ਤੇ ਕਿੰਨੀ ਸੰਘਣੀ ਧੁੰਦ ਹੋਏਗੀ, ਜਿਸ ਦੇ ਵਿੱਚ ਸੰਘਣੀ ਧੁੰਦ ਦੇ ਕਾਰਨ ਕਈ ਹਾਦਸੇ ਵੀ ਹੁੰਦੇ ਨੇ, ਹਾਦਸਿਆਂ ਦੇ ਵਿੱਚ ਜਾਨੀ ਨੁਕਸਾਨ ਵੀ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਵਿੱਚ ਲਗਾਤਾਰ ਪੰਜਾਬ ਕੇਸਰੀ jagbani ਵੱਲੋਂ ਤੁਹਾਨੂੰ ਧੁੰਦ ਦੀਆਂ ਤਸਵੀਰਾਂ ਲਗਾਤਾਰ ਦਿ- ਦਿਖਾਉਂਦੇ ਰਹਿੰਦੇ ਪਏ ਆ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਸ ਟਾਈਮ ਤੁਸੀਂ ਦੇਖ ਰਹੇ ਹੋ ਦੂਰ ਦੂਰ ਤੱਕ ਜਿਹੜੀ ਹੈ ਧੁੰਦ ਦੇ ਸੰਘਣੀ ਧੁੰਦ ਪੈ ਚੁੱਕੀ ਹੋਈ ਹੈ। ਜੋ ਹੈ ਸਮੇਂ ਜੋ ਹੈ ਅੱਠ ਤੋਂ ਸਾਢੇ ਅੱਠ ਦੇ ਵਿੱਚ ਸਮੇਂ ਹੋ ਚੁੱਕਾ ਹੈ, ਜਿਹੜਾ ਇਹ ਧੁੰਦ ਐਦਾਂ ਲੱਗ ਰਿਹਾ ਰਾਤ ਦੇ ਦੋ ਤੋਂ ਤਿੰਨ ਕਿਹੜੇ ਵੱਜੇ ਹੋਣਗੇ, ਜਿ- ਜਿਸ ਦੇ ਵਿੱਚ ਲੋਕਾਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ, ਅਪੀਲ ਦੇ ਵਿੱਚ ਸਿਰਫ ਉਹੀ ਬੰਦੇ ਕਿਹੜੇ ਆ ਸਿਰਫ ਜਾਣ ਕਿੰਨਾਂ ਨੂੰ ਜ਼ਰੂਰੀ ਕੰਮ ਹੋਏਗਾ ਤੇ ਜ਼ਰੂਰੀ ਕੰਮ ਹੋਏਗਾ ਉਹੀ ਘਰੋਂ ਬਾਹਰ ਨਿਕਲਣ, ਨਹੀਂ ਤੇ ਕ- ਹਾਦਸੇ ਕਿਹੜੇ ਲਗਾਤਾਰ ਧੁੰਦ ਦੇ ਕਾਰਨ ਹਾਦਸੇ ਹੋ ਰਹੇ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਸੰਘਣੀ ਧੁੰਦ ਦੇ ਕਾਰਨ ਕਿਹੜਾ ਲੋਕ ਤੁਸੀਂ ਦੇਖ ਰਹੇ ਹੋ ਸ਼ਹਿਰ ਦੇ ਹਾਲਾਤ ਹੋਣਗੇ ਤੇ ਉੱਥੇ ਅ, ਬਾਹਰ ਨੈਸ਼ਨਲ ਹਾਈਵੇ ਦਾ ਕੀ ਹਾਲਾਤ ਹੋਏਗਾ। ਸਭ ਤੋਂ ਜ਼ਿਆਦਾ ਕਿਹੜਾ ਅ, ਔਖ ਹੁੰਦੀ ਹੈ ਉਹ ਵਾਹੀਕਲ ਕਿਹੜੇ ਟੂ ਵਾਹੀਕਲ ਹੈ, ਅ, ਭਾਵੇਂ ਬਾਈਕ ਹੈ, ਅ, ਸਾਈਕਲ ਹੈ, ਉਹਨਾਂ ਨੂੰ ਸਭ ਤੋਂ ਜ਼ਿਆਦਾ ਧੁੰਦ ਦੀ ਕਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਉੱਥੇ ਇਹ ਪ- ਪੰਜਾਬ ਸਰਕਾਰ ਵੱਲੋਂ ਵੀ ਸਕੂਲਾਂ ਦੇ ਕਿਹੜੇ ਟਾਈਮ ਆ ਉਹ ਵ- ਛੁੱਟੀਆਂ ਕਰ ਦਿੱਤੀਆਂ ਗਈਆਂ, ਵਧਾ ਦਿੱਤੀਆਂ ਗਈਆਂ ਛੁੱਟੀਆਂ, ਜਿਸ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਧੁੰਦ ਦੀਆਂ। ਇਸ ਬਾਰੇ ਆਪਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਦੁਕਾਨਦਾਰ ਵੀ ਜੋ- ਆਪਾਂ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਅਮਨ ਕੁਮਾਰ ਹੈ ਜੀ।
ਇਹ ਇੱਕੋ ਦਮ ਕਿਹੜੀ ਹੈ ਧੁੰਦ ਪੈ ਜਾਂਦੀ, ਅੱਧਾ ਲੱਗ ਰਿਹਾ ਰਾਤ ਦੇ ਬਾਰਾਂ ਤੋਂ ਇੱਕ ਵੱਜ ਚੁੱਕਾ ਹੋਇਆ।
ਹਾਂਜੀ ਹਾਂਜੀ, ਇਹ ਦੇਖੋ ਜੀ ਤੁਸੀਂ ਹਾਲਾਤ ਕੀ ਬਣੇ ਪਏ ਆ ਜੀ। ਅੱਗੇ ਦਸ ਪੰਦਰਾਂ ਫੁੱਟ ਤੇ ਹੀ ਕੋਈ ਗੱਡੀ ਨਹੀਂ ਨਜ਼ਰ ਆ ਰਹੀ। ਇੱਥੇ ਕੋਈ ਹਾਦਸਾ ਹੋ ਸਕਦਾ, ਪੁਲਿਸ ਨੂੰ ਆਉਣਾ ਚਾਹੀਦਾ ਇੱਥੇ, ਦੇਖੇ, ਜਾਇਜ਼ਾ ਲਵੇ ਕਿ।
ਜੀ, ਕਿਹੜੇ ਧੁੰਦ ਦੇ ਕਾਰਨ ਕਿਹੜੇ ਹਾਦਸੇ ਅਹ ਹਾਦਸੇ ਹੁੰਦੇ ਨੇ, ਕਿੱਦਾਂ ਹੁਣ ਇੱਕੋ ਦਮ ਸੰਘਣੀ ਕਿਹੜੀ ਹੈ ਧੁੰਦ ਪੈ ਗਈ ਹੋਈ ਹੈ।
ਹਾਂਜੀ, ਇਹਦਾ ਮੈਂ ਕੀ ਕਰਾਂ, ਪਲਾਂਟ ਲਾ ਟਿੱਕੂ ਆ ਪੜ੍ਹ ਲਾ ਇੰਗਲਿਸ਼। ਉਰਦੂ ਡਰਾਈਵਰ ਟਿੱਕੂ ਲਿਖਣਾ ਤੇ।
ਸਾਡੇ ਨਾਲ ਲੋਕ ਆਪਾਂ ਗੱਲਬਾਤ ਕਰਦੇ ਆ। ਭਾਈ, ਕਿਹੜੀ ਸੰਘਣੀ ਧੁੰਦ ਇੱਕੋ ਦਮ ਪੈ ਗਈ ਹੈ, ਏਦਾਂ ਲੱਗ ਰਿਹਾ ਤੇ ਰਾਤ ਦੇ ਬਾਰਾਂ ਤੋਂ ਇੱਕ ਵੱਜ ਚੁੱਕਾ ਹੋਇਆ।
ਸਰ, ਇਹ ਤੁਸੀਂ ਦੇਖੋ, ਤੁਸੀਂ ਇਹ ਇੱਕੋ ਦਮ ਹੀ ਪੰਜਾਂ ਮਿੰਟਾਂ ਦੀ ਧੁੰਦ ਆਈ ਹੈ ਜੀ। ਇਹਦੇ ਨਾਲ ਸਾਨੂੰ ਗਾਹਕਾਂ ਦਾ ਬਹੁਤ ਫਰਕ ਪੈਂਦਾ, ਫਿਰ ਇੱਥੋਂ ਐਕਸੀਡੈਂਟ ਹੋਣ ਦਾ ਬਹੁਤ ਦਿੱਕਤ ਆ, ਗੱਡੀਆਂ ਨਜ਼ਰ ਨਹੀਂ ਆਉਂਦੀਆਂ। ਇਹ ਹੈ ਕਿ ਕਸ- ਜੋ ਵੀ ਸਾਡੇ ਕਸਟਮਰ ਬਹੁਤ ਦੇਖੋ ਤੁਸੀਂ ਕਿੰਨਾ ਘੱਟ ਗਿਆ ਤੇ ਉੱਤੋਂ ਦੀ ਹੁਣ ਗੱਡੀਆਂ ਵੀ ਦੇਖੋ ਕਿੰਨਾ ਘੱਟ ਚੱਲਦੀਆਂ ਪਈਆਂ ਰੋਡ ਤੇ।
ਜੀ। ਇਹ ਇੱਕੋ ਦਮ ਪਈ ਹੈਗੀ ਹੈ ਤਾਂ
ਇੱਕੋ ਦਮ ਧੁੰਦ ਪਈ ਹੈ ਜੀ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਦ- ਅਹ ਦੁਕਾਨਦਾਰਾਂ ਨਾਲ। ਸਾਡੇ ਨਾਲ ਮੋਟਰਸਾਈਕਲ ਵਹੀਕਲ ਹੈ, ਸਰਵਿਸ ਜੋਮੈਟੋ ਦੀ ਕਰਦੇ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਰਵਿੰਦਰ ਸਿੰਘ।
ਰਵਿੰਦਰ ਜੀ, ਇੱਕੋ ਦਮ ਜਿਹੜੀ ਧੁੰਦ ਪੈ ਜਾਂਦੀ ਹੈ ਤੇ ਇਹ ਤੁਹਾਨੂੰ ਨਹੀਂ ਔਖ ਹੁੰਦੀ ਹੋਏਗੀ ਆਰਡਰ ਦੇਣ ਦੇ ਵਿੱਚ?
ਸਰ, ਰੋਕ ਤਾਂ ਬਹੁਤ ਹੁੰਦੀ ਆ, ਹੁਣ ਆਰਡਰ ਵੀ ਦੇ ਥੋੜ੍ਹਾ ਲੇਟ ਹੋ ਜਾਂਦਾ, ਨਾਲੇ ਡਰ ਵੀ ਲੱਗਦਾ ਐਕਸੀਡੈਂਟ ਨਾ ਹੋ ਜਾਵੇ, ਨਾਲੇ ਇਹ ਧੁੰਦ ਦਾ ਕੋਈ ਲੋਕੀ ਫਾਇਦਾ ਵੀ ਬਹੁਤ ਚੱਕਦੇ ਆ, ਲੋਕਾਂ ਨੂੰ ਲੁੱਟਦੇ ਆ ਸਾਨੂੰ, ਤੇ ਸਾਨੂੰ ਬਹੁਤ ਡਰ ਲੱਗਦਾ ਧੁੰਦ
ਜੀ। ਜੀ।
ਧੁੰਦ ਦੇ ਨਾਲ ਇਹਨਾਂ ਨੂੰ ਇਹ ਵੀ
ਨਾਲ,
ਕਿਹੜੇ
ਦਿੱਕਤ ਆਉਂਦੀ।
ਨੁਕਸਾਨ ਬਹੁਤ ਰਿਹਾ।
ਇਹ ਇਹ ਲੁਟ- ਇਹ, ਧੁੰਦ ਦੇ ਕਾਰਨ ਕਿਹੜੀ ਹੈ ਲੁਟੇਰਿਆਂ ਵੱਲੋਂ ਕਿਹੜੀ ਹੈ ਜ਼ਿਆਦਾ ਵਾਰਦਾਤਾਂ ਦੇ ਮਾਮਲੇ?
ਉਹ ਹੁੰਦੀ ਆ, ਡਰ ਬਹੁਤ ਲੱਗਦਾ ਜਦੋਂ ਲੋਕੀ ਰੋਕ ਲੈਂਦੇ, ਲੋਕੀ ਧੁੰਦ ਵਿੱਚ ਰੋਕ ਲੈ ਕੇ ਤੇ ਕੁੱਟਦੇ ਆ, ਫਿਰ ਪੈਸੇ ਲੁੱਟਦੇ, ਸਾਰਾ ਲੁੱਟ ਲੈਂਦੇ ਆ।
ਜੀ। ਅੱਛਾ ਜੀ।
ਤੇ ਉਹ ਤੋਂ ਜ਼ੋਮੈਟੋ ਆਰਡਰ ਵੀ ਬਹੁਤ ਦੂਰ ਦੂਰ ਪਿੰਡਾਂ 'ਚ ਪਾਉਂਦੀ ਆਰਡਰ ਵੀ, ਪਿੰਡਾਂ ਤੁਹਾਨੂੰ ਹੋਰ ਪੈਂਦੀ ਆ।
ਅੱਛਾ ਜੀ। ਅੱਛਾ, ਤੇ ਇਸ ਬਾਰੇ ਤੁਹਾਡੇ ਵੱਲੋਂ ਆਪਣੇ ਅਫਸਰਾਂ ਉੱਪਰ ਸੀਨੀਅਰ ਅਫਸਰਾਂ ਦੇ ਨਾਲ ਜਾਂ ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ?
ਨਹੀਂ ਸਰ, ਇਹਨਾਂ ਦਾ ਕੋਈ ਗੱਲ ਨਹੀਂ ਹੈਗੀ, ਉਹਨਾਂ ਦਾ ਲੈਣ ਦੇਣ ਹੈਗਾ।
ਕਿ ਕਿੱਦਾਂ ਹੁਣ ਇੱਕੋ ਦਮ ਹੀ, ਪਹਿਲਾਂ ਤਾਂ ਸਹੀ ਸੀ ਤੇ ਇੱਕੋ ਦਮ ਹੀ ਕਿਹੜੀ ਧੁੰਦ ਪੈ ਜਾਂਦੀ ਹੈਗੀ?
ਬਸ ਉਹਨਾਂ ਵੱਲੋਂ ਇਹੀ ਆ ਕਿ ਉਹਨਾਂ ਨੇ ਪੈਸੇ ਲਾਤੇ, ਬਸ ਸਾਡੇ ਸਰ ਲਾਤਾ, ਬਸ ਇੱਥੇ ਤੁਸੀਂ ਕਮਾਓ ਪੈਸੇ ਤੇ ਉਹਨਾਂ ਨਾਲ ਇਹ ਲੈਣਾ ਦੇਣਾ ਕੀ ਹੈਗਾ।
ਜੀ। ਜੀ। ਕੋਈ ਐ ਨਹੀਂ ਆਵੀਂ ਹਾਦਸਾ ਹੋ ਜਾਵੇ, ਕੁਛ ਹੋ ਜਾਵੇ।
ਉਹਦੇ ਬਾਰੇ ਇੰਸ਼ੋਰੈਂਸ ਹੈਗੀ, ਬਸ ਸਾਡੀ ਇੰਸ਼ੋਰੈਂਸ ਕੀਤੀ ਹੋਈ ਉਹਨਾਂ ਨੇ ਬਸ।
ਬਸ ਕਿੱਦਾਂ ਔਖ ਤੇ ਹੁੰਦੀ ਹੋਏਗੀ ਕਿਤੇ ਇੱਕੋ ਦਮ ਧੁੰਦ ਕਿੱਦਾਂ ਪੈ ਜਾਂਦੀ ਹੈ?
ਔਖ ਤਾਂ ਬਹੁਤ ਹੁੰਦੀ ਆ। ਹਾਂਜੀ, ਔਖ ਤਾਂ ਬਹੁਤ ਹੁੰਦੀ ਆ। ਹੁਣ ਔਡਰ ਹੌਲੀ ਜਾਣਾ ਪੈਂਦਾ, ਨਾਲੇ ਔਡਰ ਡਿਲੇ ਵੀ ਹੋ ਜਾਂਦਾ।
ਜੀ।
ਫਿਰ ਕਸਟਮਰ ਫੋਨ ਕਰਦਾ, ਕਿੱਥੇ ਰਹਿ ਗਏ, ਕਿੱਥੇ ਰਹਿ ਗਏ।
ਜੀ।
ਤੇ ਫਿਰ ਇਸ ਲਈ ਔਖ ਤੇ ਹੁੰਦੀ ਆ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਲੋਕਾਂ ਦੇ ਨਾਲ, ਲੋਕਾਂ ਦਾ ਇਹੀ ਕਹਿਣਾ ਹੈ ਅ, ਆਪਣਾ ਕਿਹੜਾ ਇੱਕੋ ਦਮ ਕਿਹੜੀ ਹੈ ਧੁੰਦ ਪੈ ਜਾਂਦੀ ਹੈ, ਧੁੰਦ ਦੇ ਕਾਰਨ ਕਿਹੜਾ ਹ- ਹਾਦਸੇ ਵੀ ਕਿਹੜੇ ਹੁੰਦੇ ਨੇ। ਤੇ ਜਦੋਂ ਆਪਾਂ ਜੋਮੈਟੋ ਦੇ ਵ- ਵਰਕਰਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ ਇਸ ਧੁੰਦ ਦੇ ਲੋਕ ਕਿਹੜਾ ਫਾਇਦਾ ਵੀ ਚੱਕਦੇ ਨੇ, ਲੁਟੇਰਿਆਂ ਵੱਲੋਂ ਕਿਹੜੀਆਂ ਵਾਰਦਾਤਾਂ ਉਹ ਜ਼ਿਆਦਾ ਕੀਤੀਆਂ ਜਾਂਦੀਆਂ। ਇਸ ਬਾਰੇ ਕਿਹੜਾ ਪੁਲਿਸ ਵੱਲੋਂ ਲਗਾਤਾਰ ਨਾਕੇਬੰਦੀਆਂ ਤੇ ਜ਼ਰੂਰ ਕੀਤੀਆਂ ਜਾਂਦੀਆਂ, ਕਿਹੜੀ ਲੁਟੇਰਿਆਂ ਵੱਲੋਂ ਕਿਹੜੀਆਂ ਵਾਰਦਾਤਾਂ ਹੁੰਦੀਆਂ ਉਸ ਨੂੰ ਰੋਕ ਜੋ ਹੈ ਪੁਲਿਸ ਵੱਲੋਂ ਰੋਕਿਆ ਤਾਂ ਜਾਂਦਾ, ਕਿਹੜੇ ਲੁਟੇਰੇ ਆ ਉਹ ਕਿਹੜੀਆਂ ਧੁੰਦ ਦਾ ਫਾਇਦਾ ਚੱਕ ਕੇ ਵਾਰਦਾਤਾਂ ਕਰਦੇ ਨੇ। ਇਸ ਬਾਰੇ ਕਿਹੜਾ ਪੁਲਿਸ ਵੱਲੋਂ ਲਗਾਤਾਰ ਨਾਕੇਬੰਦੀਆਂ ਤੇ ਜ਼ਰੂਰ ਕੀਤੀਆਂ ਜਾਂਦੀਆਂ, ਕਿਹੜੀਆਂ ਲੁਟੇਰਿਆਂ ਵੱਲੋਂ ਕਿਹੜੀਆਂ ਵਾਰਦਾਤਾਂ ਹੁੰਦੀਆਂ ਉਸ ਨੂੰ ਰੋਕ ਜੋ ਹੈ ਪੁਲਿਸ ਵੱਲੋਂ ਰੋਕਿਆ ਤਾਂ ਜਾਂਦਾ, ਕਿਹੜੇ ਲੁਟੇਰੇ ਆ ਉਹ ਕਿਹੜੀਆਂ ਧੁੰਦ ਦਾ ਫਾਇਦਾ ਚੱਕ ਕੇ ਵਾਰਦਾਤਾਂ ਕਰਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਲੰਧਰ ਦੀਆਂ, ਲਗਾਤਾਰ ਕਿਹੜੀਆਂ ਧੁੰਦ ਪਈਆਂ। ਮੈਂ ਇੱਕ ਵਾਰ ਫਿਰ ਤਸਵੀਰਾਂ ਦਿਖਾ ਦੇਵਾਂ, ਤੁਸੀਂ ਦੇਖ ਰਹੇ ਹੋ ਇਹ ਧੁੰਦ ਕਿਹੜੀ ਹੈ ਦੂਰ ਦੂਰ ਤੱਕ ਕਿਹੜੀ ਸੰਘਣੀ ਧੁੰਦ ਕਿਹੜੀ ਹੈ ਪੈ ਚੁੱਕੀ ਹੋਈ ਹੈ। ਇੱਕੋ ਦਮ ਕਿਹੜੀ ਹੈ ਧੁੰਦ ਪੈਂਦੀ ਹੈ, ਧੁੰਦ ਦੇ ਕਾਰਨ ਕਿਹੜੇ ਕੰਮ ਕਾਰ ਦੇ ਉੱਤੇ ਕਿਹੜੇ ਇਹ ਅਸਰ ਪਿਆ ਹੋਏਗਾ। ਪਿਛਲੇ ਕਈ ਦਿਨਾਂ ਤੋਂ ਕਿਹੜੀ ਹੈ ਇਹ ਧੁੰਦ ਲਗਾਤਾਰ ਪੈਂਦੀ ਨਜ਼ਰ ਆ ਰਹੀ ਹੈਗੀ ਹੈ ਤੇ ਕਈ ਹਾਦਸੇ ਵੀ ਉੱਤੇ ਹੋਏ ਨੇ। ਤੇ ਪੰਜਾਬ ਕੇਸਰੀ jagbani ਵੱਲੋਂ ਅਪੀਲ ਕੀਤੀ ਜਾਂਦੀ ਹੈ ਇਸ ਦੇ ਉੱਤੇ ਕਿਸੇ ਨੂੰ ਜ਼ਰੂਰੀ ਕੰਮ ਹੈ ਉਹੀ ਸਿਰਫ ਘਰੋਂ ਬਾਹਰ ਨਿਕਲੇ, ਉਸ ਤੋਂ ਇਲਾਵਾ ਕਿਹੜਾ ਕਿਸੇ ਨੂੰ ਕਿਸੇ ਦੁਕਾਨਦਾਰ ਨੇ ਘਰ ਜਾਣਾ ਉਸ ਨੂੰ ਆਰਾਮ ਨਾਲ ਕਿਹੜੀ ਹੈ ਟਰੈਵਲ ਕੀਤੀ ਜਾਵੇ। ਸੁਨੀਲ ਮਹਾਜਨ, jagbani ਟੀਵੀ, ਜਲੰਧਰ।